ਆਗਿਆਕਾਰੀ ਕਰੋ। ਆਗੂ ਦਾ ਮਤਲਬ ਪਾਸਟਰ ਹੈ, ਹਨਾ? ਔਰ ਜਿਹੜੇ ਤੁਹਾਨੂੰ ਕੀ ਕਰਦੇ ਆ? ਵਚਨ ਮੁਤਾਬਕ ਚਰਾਉਂਦੇ ਆ, ਵਚਨ ਮੁਤਾਬਕ ਤੁਹਾਨੂੰ ਖੁਰਾਕ ਦਿੰਦੇ ਆ। ਇਹਦਾ ਮਤਲਬ ਜਿਹੜਾ ਸਾਡਾ ਆਗੂ ਹੈ, ਬਾਈਬਲ ਉਹਨੂੰ ਕੀ ਕੀ ਕਹਿੰਦੀ ਹੈ? ਕਿ ਉਹ ਸਾਡਾ ਚਰਵਾਹਾ ਹੈ। ਏਦਾਂ ਹੀ ਹੈ ਗੱਲ ਬਈ, ਚਰਵਾਹਾ ਹੈ। ਵਚਨ ਕਹਿ ਰਿਹਾ ਆਪਣੇ ਆਗੂ ਦੀ ਆਗਿਆਕਾਰੀ ਕਰੋ। ਔਰ ਵਚਨ ਇਹ ਵੀ ਕਹਿ ਰਿਹਾ ਆ ਕਿ ਉਹ ਚਰਵਾਹਾ ਵੀ ਹੈ। ਫਿਰ ਇੱਥੋਂ ਤੱਕ ਕਿ ਚਰਵਾਹਾ ਹੋਣ ਦੇ ਨਾਤੇ ਉਹਨੇ ਕਲੀਸਿਆ ਨੂੰ ਦੱਸਣਾ ਹੈ ਨਾ ਕਿ ਆਹ ਖਾਣਾ ਖਾਓ। ਔਰ ਆਓ ਪੜ੍ਹੀਏ ਬਾਈਬਲ ਚ, ਮੇਰੇ ਨਾਲ ਯੂਹੰਨਾ 10 ਅਧਿਆਇ ਦੀ ਗੱਲ ਕਰਨੀ, ਔਰ ਮੈਂ ਫਿਰ ਬਾਅਦ ਚ ਦੱਸੂੰਗਾ ਆਪਣਾ ਵੀ ਕੁਝ ਫੈਸਲਾ। 10 ਅਧਿਆਇ ਪਹਿਲੀ ਆਇਤ। 10 ਅਧਿਆਇ ਪਹਿਲੀ ਆਇਤ।
ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਜਿਹੜਾ ਭੇਡਾਂ ਦੇ ਵਾੜੇ ਵਿੱਚ ਬੂਹੇ ਥਾਣੀ ਨਹੀਂ ਵੜਦਾ, ਪਰ ਹੋਰ ਪਾਸਿਓਂ ਚੜ੍ਹਦਾ ਹੈ, ਉਹ ਚੋਰ ਅਤੇ ਡਾਕੂ ਹੈ।
ਦੇਖੋ, ਯੀਸ਼ੂ ਮਸੀਹ ਚਰਵਾਹਾ ਹੈ। ਆਮੀਨ। ਔਰ ਚਰਵਾਹੇ ਨੂੰ ਅਸੀਂ ਕੀ ਪੜ੍ਹਿਆ? ਸ਼ੈਫਰਡ। ਉਹ ਸਾਡਾ ਕੀ ਹੈ? ਚਰਵਾਹਾ ਆ। ਉਹ ਜਿਹੜਾ ਚਰਵਾਹਾ ਉਹੀ ਸਾਡਾ ਬੂਹਾ ਆ। ਔਰ ਜਿਹੜਾ ਬੂਹੇ ਥਾਈਂ ਨਹੀਂ ਆਉਂਦਾ, ਵਚਨ ਕੀ ਕਹਿੰਦਾ? ਉਹ ਸੰਤ ਹੈ? ਬੋਲੋ। ਬਾਈਬਲ ਕਹਿੰਦੀ ਹੈ ਚੋਰ ਤੇ ਡਾਕੂ ਆ। ਤੇ ਬੂਹਾ ਕੌਣ ਹੈ? ਯੀਸ਼ੂ। ਆਮੀਨ ਹੈ। ਤੇ ਯੀਸ਼ੂ ਕੌਣ ਹੈ? ਵਚਨ। ਇਹਦਾ ਮਤਲਬ ਬੂਹਾ ਵਚਨ ਹੈ ਅਸਲ ਵਿੱਚ। ਜਿਹੜਾ ਵੀ ਬੰਦਾ ਵਚਨ ਦੇ ਰਾਹੀਂ ਨਾ ਵੜੇ, ਇਹ ਗੱਲ ਸਮਝ ਲਿਓ, ਸਮਝ ਲਿਓ ਕਿ ਉਹ ਚੋਰ ਤੇ ਡਾਕੂ ਆ, ਕਿਉਂਕਿ ਉਹਨੂੰ ਭੇਡਾਂ ਕੋਲ ਜਾਣ ਲਈ ਦਰਵਾਜ਼ਾ ਵਚਨ ਰਾਹੀਂ ਵੜਨਾ ਪੈਣਾ ਹੈ। ਆਮੀਨ ਹੈ। ਬਹੁਤ ਸਿੰਪਲ ਬੋਲਣਾ, ਸਧਾਰਨ ਬੋਲਣਾ, ਏਦਾਂ ਹੀ ਬੋਲਣਾ, ਥੋੜੀ ਹਲਕੀ ਆਵਾਜ਼ ਘਟਾ ਦੀ ਗਗਨ, ਏਦਾਂ ਹੀ ਬੋਲਣਾ ਮੈਂ। ਔਰ ਬਹੁਤ ਜ਼ਿਆਦਾ ਜਿਹੜਾ ਆ ਕੋਈ ਗਹਿਰਾ ਜਾਂ ਹੋਰ ਵਿਸ਼ਾ ਨਹੀਂ, ਬੜਾ ਸਿੰਪਲ ਸਧਾਰਨ ਵਿਸ਼ਾ, ਮੇਰੇ ਖਿਆਲ 'ਚ ਹਰ ਇੱਕ ਦੀ ਸਮਝ ਆ ਹੀ ਜਾਣਾ ਹੈ। ਯੀਸ਼ੂ ਮਸੀਹ ਭੇਡਾਂ ਦਾ ਦਰਵਾਜ਼ਾ ਹੈ ਔਰ ਉਹੀ ਭੇਡਾਂ ਦਾ ਚਰਵਾਹਾ ਆ। ਆਮੀਨ ਆ। ਅੱਛਾ, ਔਰ ਜਿਹੜਾ ਕਹਿੰਦਾ ਹੋਰ ਪਾਸੇ ਆਉਂਦਾ ਚੋਰ ਤੇ ਡਾਕੂ ਆ। ਅੱਗੇ ਤੇ ਇਹਦਾ ਮਤਲਬ ਹਰ ਉਹ ਬੰਦਾ ਜਿਹੜਾ ਵਚਨ ਚੋਂ ਨਾ ਆਵੇ, ਉਹ ਚੋਰ ਹੈ। ਹਰ ਵਿਚਾਰ ਜਿਹੜਾ ਵਚਨ ਰਾਹੀਂ ਨਾ ਆਵੇ, ਉਹ ਚੋਰ ਹੈ ਅਤੇ ਹਰ ਵਿਚਾਰ ਡਾਕੂ ਆ। ਹਰ ਖਿਆਲ, ਹਰ ਕੰਮ, ਹਰ ਬੰਦਾ ਲਈ ਦਰਵਾਜ਼ਾ ਵਚਨ ਹੈ। ਅਸੀਂ ਕੋਈ ਕੰਮ ਕਰਨਾ ਹੈ ਨਾ, ਉਹ ਕੰਮ ਦੇ ਲਈ ਦਰਵਾਜ਼ਾ ਵਚਨ ਹੈ ਤੇ ਉਹ ਚੀਜ਼ ਲਈ ਹਰ ਵਿਚਾਰ ਨੂੰ ਵਚਨ ਰਾਹੀਂ ਆਉਣਾ ਪੈਣਾ ਹੈ। ਕਿੱਥੇ? ਭੇਡਾਂ ਤੱਕ ਜਾਣ ਲਈ, ਕਿਉਂਕਿ ਭੇਡ ਇਹ ਬਾਹਰ ਵਾਲਾ ਨਹੀਂ ਹੈ ਤੇ ਨਾ ਹੀ ਇਹ ਬਾਹਰ ਵਾਲਾ ਉਕਾਬ ਹੈ। ਉਕਾਬ ਤੇ ਇਹਦੇ ਅੰਦਰ ਰਹਿੰਦਾ, ਭੇਡ ਇਹਦੇ ਅੰਦਰ ਰਹਿੰਦੀ ਹੈ। ਇਹ ਬਾਹਰ ਵਾਲੇ ਦਾ ਨੇਚਰ ਤੇ ਬੱਕਰੀ ਦੀ ਤਰ੍ਹਾਂ ਹੁੰਦਾ ਹੈ, ਝੜਪੇ ਮਾਰ ਕੇ ਕਦੇ ਇੱਧਰ ਕਦੇ ਇੱਧਰ, ਏਦਾਂ ਹੀ ਹੈ ਨਾ। ਆਓ ਵਚਨ ਦੇਖੀਏ ਕਿ ਵਚਨ ਕੀ ਕਹਿੰਦਾ ਹੈ ਕਿ ਭੇਡਾਂ ਦਾ ਜਿਹੜਾ ਵਾੜਾ ਜਾਂ ਬੂਹਾ ਆ, ਉਹ ਸਾਡਾ ਪ੍ਰਭੂ ਯੀਸ਼ੂ ਮਸੀਹ ਆ। ਅੱਗੇ ਪੜ੍ਹੀਏ।
ਪਰ ਜਿਹੜਾ ਬੂਹੇ ਥਾਣੀ ਵੜਦਾ ਹੈ, ਉਹ ਭੇਡਾਂ ਦਾ ਅਯਾਲੀ ਹੈ।
ਪਰ ਜਿਹੜਾ ਬੂਹੇ ਰਾਹੀਂ ਆਉਂਦਾ, ਉਹ ਅਯਾਲੀ ਹੈ। ਇਹਦਾ ਮਤਲਬ ਜੇਕਰ ਬੂਹੇ ਰਾਹੀਂ ਕੋਈ ਵਚਨ ਦੇ ਰਾਹੀਂ ਆਉਂਦਾ ਆ, ਉਹ ਹੀ ਫਿਰ ਅਯਾਲੀ ਹੈ। ਫਿਰ ਕੀ 28 ਫਰਵਰੀ 1993 ਬੂਹਾ ਖੁੱਲਿਆ ਸੀ ਨਾ, ਤੇ ਜਿਹੜਾ ਉਹ ਬੂਹੇ ਰਾਹੀਂ ਆਇਆ, ਉਹ ਸਾਡਾ ਅਯਾਲੀ ਹੈ, ਉਹ ਅਯਾਲੀ ਹੈ। ਤੇ ਜਿਹੜਾ ਉਹਦੇ ਤੋਂ ਪਰੇ ਕੋਈ ਆ ਰਿਹਾ ਤੇ ਉਹ ਅਯਾਲੀ ਨਹੀਂ ਹੈਗਾ, ਉਹ ਚੋਰ ਤੇ ਡਾਕੂ ਆ। ਇਹਦਾ ਮਤਲਬ ਹਰ ਚਰਵਾਹੇ ਨੂੰ, ਪ੍ਰਭੂ ਯੀਸ਼ੂ ਮਸੀਹ ਨੂੰ, ਹਰ ਵਿਚਾਰ ਨੂੰ ਵਚਨ ਦੇ ਦਰਵਾਜ਼ੇ ਵਿੱਚੋਂ ਦੀ ਲੰਘਣਾ ਪੈਣਾ। ਆਈ ਗੱਲ ਸਮਝ? ਮੈਂ ਸਿੰਪਲ ਤਰੀਕੇ ਹਰ ਗੱਲ ਰੱਖਤੀ। ਹਰ ਵਿਚਾਰ ਲਈ ਦਰਵਾਜ਼ਾ ਵਚਨ ਹੋਣਾ ਚਾਹੀਦਾ। ਆਮੀਨ ਹੈ।
ਬੱਦਲ ਆ ਚੁੱਕਾ, 28 ਫਰਵਰੀ 1963 ਨੂੰ ਆ ਚੁੱਕਾ। ਆਮੀਨ। ਚਲੋ ਆਓ ਥੋੜਾ ਜਿਹਾ ਅੱਗੇ ਵਧੀਏ। ਉਹ ਕਹਿੰਦਾ ਕਿ ਜਿਹੜਾ ਬੂਹੇ ਰਾਹੀਂ ਆਂਦਾ ਉਹੀ ਅਯਾਲੀ ਹੈ। ਅੱਛਾ, ਅੱਗੇ ਪੜ੍ਹੀਏ।
ਉਹਦੇ ਲਈ ਦਰਬਾਨ ਖੋਲ ਦਿੰਦਾ ਹੈ।
ਇਹਦਾ ਮਤਲਬ ਫਿਰ ਦਰਬਾਨ।